6 ਮਰਲੇ ਕਣਕ ਤੁਸੀਂ ਬੀਜ ਲਓ, ਤੁਹਾਡੇ 1 ਕਿੱਲੇ ਦਾ ਬੀਜ ਪੈਦਾ ਹੋ ਜਾਂਦਾ। ਮੈਂ ਕਣਕ ਦਾ ਤਾਂ ਦੱਸਿਆ ਵੀ ਕੈਲਕੂਲੇਸ਼ਨ ਜਿਹੜੀ ਆ ਵੀ ਸੌਖੀ ਹੁੰਦੀ ਹੈ। ਝੋਨੇ ਦਾ ਕਿੰਨਾ ਬੀਜ ਹੁੰਦਾ ਕਿੱਲੇ ਦਾ ਚਾਹੀਦਾ? 4 ਕਿੱਲੋ, 5 ਕਿੱਲੋ ਮੰਨ ਗਏ ਅਸੀਂ ਸੌਖੀ। 5 ਕਿੱਲੋ ਬੀਜਦੇ ਆ, 30 ਕੁਇੰਟਲ ਨਿਕਲਦਾ, ਮਤਲਬ 3000। ਕਿੰਨਾ ਜ਼ਿਆਦਾ ਹੋ ਗਿਆ? 3000 ਬਟੇ 5, 600 ਹੋ ਗਿਆ। 600 ਗੁਣਾ 5 ਕਿੱਲੋ ਬੀਜ ਲਈ ਫਿਰ ਕਿੰਨਾ ਚਾਹੀਦਾ ਹੋਊਗਾ? ਉਹ ਮੈਨੂੰ ਲੱਗਦਾ ਤੁਹਾਡੇ ਆ ਵੀ 5 ਫੁੱਟ ਦੇ ਵਿੱਚੋਂ 5 ਫੁੱਟ ਬਾਈ 5 ਫੁੱਟ ਝੋਨਾ ਲਾ ਲਓ ਨਾ, ਕਿੱਲੇ ਦਾ ਬੀਜ ਤਿਆਰ ਹੋ ਜਾਣਾ। ਸੋ ਇਹ ਚੀਜ਼ਾਂ ਸਾਨੂੰ ਕਦੀ ਸਿਖਾਈਆਂ ਨਹੀਂ ਗਈਆਂ। ਹੁਣ ਤੁਹਾਡੇ ਸਬਜ਼ੀਆਂ ਦੀ ਗੱਲ ਅਸੀਂ ਕਰ ਲਈਏ, ਸਬਜ਼ੀਆਂ ਦੇ ਵਿੱਚ ਬੈਂਗਣ ਦੀ ਗੱਲ ਕਰ ਲਈਏ ਅਸੀਂ। ਬੈਂਗਣ ਯੂਨੀਵਰਸਿਟੀ ਕਹਿੰਦੀ ਆ ਕਿ 300 ਤੋਂ 400 ਗ੍ਰਾਮ ਬੀਜ ਚਾਹੀਦਾ। ਬੀਜ ਦਾ ਸਾਨੂੰ ਤਾਂ ਭਾਰ ਪਤਾ ਨਹੀਂ ਵੀ ਕਿੰਨਾ ਕੁ ਹੋਊਗਾ। ਬੂਟੇ ਕਹਿੰਦੇ ਆ ਜੀ ਅਸੀਂ 3 ਫੁੱਟ ਬਾਈ 1.5, 2 ਫੁੱਟ ਬਾਈ 1.5 ਫੁੱਟ ਤੇ ਯੂਨੀਵਰਸਿਟੀ ਬੂਟਾ ਦੱਸਦੀ ਹੈ। ਇਸ ਹਿਸਾਬ ਨਾਲ ਕਰੀਬਨ 10,000 ਬੂਟੇ ਬਣਦੇ ਆ ਇੱਕ ਖੇਤ ਦੇ। ਬੈਂਗਣ ਦੀ ਕਿਸਮ ਤੇ ਡਿਪੈਂਡ ਕਰਦਾ ਬੂਟੇ ਕਿੰਨੀ ਦੂਰੀ ਤੇ ਰੱਖਣੇ। ਜਿੱਦਾਂ ਬੈਂਗਣੀ ਹੁੰਦੀ, ਉਹ ਤਾਂ ਛੋਟਾ ਬੂਟਾ ਹੁੰਦਾ। ਜੇ 10,000 ਬੂਟੇ ਵੀ ਮੰਨ ਕੇ ਚੱਲੀਏ, ਮੈਂ ਜਿੰਨੇ ਬੈਂਗਣਾਂ ਚੋਂ ਬੀਜ ਕੱਢੇ ਆ, ਕੱਲ੍ਹ ਹੀ ਇੱਕ ਬੀਜ ਕੱਲ੍ਹ ਪਰਸੋਂ ਕੱਢਿਆ ਸੀਗਾ, 325 ਦੇ ਕਰੀਬ ਬੀਜ ਉਹ ਚੋਂ ਨਿਕਲੇ ਸਿਹਤਮੰਦ, ਜਿਹੜੇ ਕੱਢ ਕੇ, ਜਿਹੜੇ ਬਾਕੀ ਨਿਤਾਰ ਕੇ ਬਾਹਰ ਕੱਢ ਦਿੱਤੇ ਤੁਸੀਂ। ਮੈਂ ਫੋਟੋਆਂ ਪਾਈਆਂ ਸੀ ਗਰੁੱਪਾਂ ਜਿਹੜੇ ਜੁੜੇ ਹੋ ਆ। 200 ਬੀਜ ਮੰਨ ਕੇ ਚੱਲੋ ਉਦਾਂ ਦੀ ਕਿਸਮ ਦੇ, ਹਾਲਾਂਕਿ ਉਹ ਸਰਦੀਆਂ 'ਚ ਲੱਗਾ ਸੀ, ਬੈਂਗਣ ਵੀ ਛੋਟਾ ਸੀ। 200 ਤੋਂ ਲੈ ਕੇ 2000 ਤੱਕ ਬੀਜ ਪੈਦਾ ਕਰਨ ਵਾਲੇ ਬੈਂਗਣ ਦੇਖੇ ਆ। ਤੁਸੀਂ 200 ਮੰਨ ਕੇ ਚੱਲੋ, 200, ਚਲੋ 250 ਮੰਨ ਲਓ। ਇੱਕ ਬੈਂਗਣ ਚੋਂ 250 ਬੀਜ ਨਿਕਲੇ, 10,000 ਬੀਜ, 10,000 ਬੂਟੇ, ਮਤਲਬ 10,000 ਬੀਜ ਚਾਹੀਦੇ ਆ। ਇੱਕ ਬੀਜ ਤੋਂ ਇੱਕ ਬੂਟਾ ਬਣੇਗਾ। ਕਿੰਨਾ ਹੋ ਗਿਆ ਜੀ ਇਹ? 10,000 ਬਟਾ 250, ਕੱਢ ਲਓ ਕੈਲਕੂਲੇਟਰ, ਦੱਸੋ। ਹਾਂਜੀ, ਹਾਂ, 25 ਚੌਕਾ 100, ਜ਼ੀਰੋ ਨਾਲ ਜ਼ੀਰੋ ਕੱਟ ਗਿਆ, 40। ਇੱਕ ਬੂਟੇ ਨੂੰ ਕਿੰਨੇ ਬੈਂਗਣ ਲੱਗਦੇ ਆ? 20 ਵੀ ਛੱਡੋ, 20 ਦੇ ਵਿੱਚੋਂ 15 ਖਾ ਲਏ, ਇੱਕ ਬੂਟੇ ਤੋਂ ਮੰਨ ਲਓ ਅਸੀਂ ਪੰਜ ਲਾਏ, ਪੰਜ ਬੈਂਗਣ ਪਕਾ ਲਏ, ਕਿਉਂਕਿ ਤੁਸੀਂ ਦੇਖੋਗੇ ਹੁਣ ਟਾਈਮ ਲੱਗਦਾ ਉਹਨੂੰ। ਪੰਜ ਬੈਂਗਣ ਇੱਕ ਬੂਟੇ ਤੋਂ ਪਕਾ ਲਏ। ਜੇ ਪੰਜ ਬੈਂਗਣ ਇੱਕ ਬੂਟੇ ਤੋਂ ਪਕਾਏ, 40 ਬੈਂਗਣਾਂ ਵਾਸਤੇ ਕਿੰਨੇ ਚਾਹੀਦੇ ਸਾਨੂੰ ਬੂਟੇ? ਅੱਠ। ਅੱਠ ਬੈਂਗਣ ਦੇ ਬੂਟੇ ਜੇ ਚੰਗੀ ਤਰ੍ਹਾਂ ਤੁਸੀਂ ਪਾਲ ਲਓ। ਹੁਣ ਅੱਠਾਂ ਵਿੱਚੋਂ ਅੱਠ ਬੂਟੇ ਲਾਏ ਵੀ ਹੋ ਸਕਦਾ ਕੋਈ ਬੂਟਾ ਖਰਾਬ ਹੋ ਜਾਏ, ਕਿਸੇ ਦੀ ਕੁਆਲਿਟੀ ਨਾ ਵਧੀਆ ਬਣੇ। ਅਸੀਂ ਅੱਠ ਦੀ ਬਜਾਏ 10 ਬੂਟੇ ਲਗਾ ਦਿੱਤੇ।
10 ਬੂਟੇ ਚੰਗੀ ਤਰ੍ਹਾਂ ਪਾਲ ਲਓ। ਜੇ ਅਸੀਂ 1 ਤੋਂ 5 ਬੈਂਗਣ ਲੈਣੇ ਆ ਬੀਜ ਪਕਾਉਣ ਵਾਸਤੇ, ਇਹ ਲੱਗੇਗਾ ਕਿ ਅਸੀਂ 20 ਦੇ 20 ਬੀਜ ਪਕਾ ਲਵਾਂਗੇ, ਜਦੋਂ ਮਹਾਰਤ ਆ ਜਾਊਗੀ ਉਦੋਂ ਇਹ ਸਟੇਜ ਵੀ ਆ ਜਾਏਗੀ। ਸੋ ਇਹ ਜਦੋਂ ਅਸੀਂ ਬੈਂਗਣ ਪਕਾਉਣੇ ਆ, ਇੱਥੇ ਅਸੀਂ 10 ਬੂਟੇ ਲਗਾਉਣੇ ਆ। ਜੇ 3 ਫੁੱਟ ਬਾਈ 3 ਫੁੱਟ ਤੇ ਲਗਾਈਏ, ਜਿਹੜਾ ਸ਼੍ਰੀ ਵਿਧੀ 'ਚ ਕਹਿੰਦੇ ਵੀ 3 ਫੁੱਟ ਬਾਈ 3 ਫੁੱਟ ਤੇ ਜਿੰਨੇ ਆਮ ਝਾੜ ਆਉਂਦੇ ਆ, ਉਹ ਤੋਂ 1.5 ਤੋਂ 1.75 ਗੁਣਾ ਤੱਕ ਝਾੜ ਨਿਕਲ ਸਕਦੇ ਆ 3 ਬਾਈ 3 ਦੇ ਉੱਤੇ ਬੈਂਗਣ ਦਾ। ਠੀਕ ਹੈ, ਤਜਰਬੇ ਹੋ ਚੁੱਕੇ ਆ ਇੱਥੇ 60-70% ਜਿਹੜਾ ਐਕਸਟਰਾ ਝਾੜ ਆਰਾਮ ਨਾਲ ਨਿਕਲ ਸਕਦਾ। 3 ਬਾਈ 3 ਤੇ 10 ਬੂਟੇ ਲਗਾਉਣੇ ਆ, ਕਿੰਨਾ ਏਰੀਆ ਹੋ ਗਿਆ ਇਹ? ਅਸੀਂ 10 ਬੂਟੇ ਲਗਾਉਣੇ ਆ, ਐਦਾਂ ਲਗਾ ਦਿੱਤੇ 3 ਬਾਈ 3 ਤੇ 9 ਬੂਟੇ ਹੋ ਗਏ। ਆਹ 3 ਫੁੱਟ, ਆਹ 3 ਫੁੱਟ, ਆਹ 3 ਫੁੱਟ, ਆਹ 3 ਫੁੱਟ, 6 ਫੁੱਟ ਬਾਈ 6 ਫੁੱਟ। 6 ਫੁੱਟ ਬਾਈ 6 ਫੁੱਟ ਕਿੰਨਾ ਹੋ ਗਿਆ? ਇੱਕ ਕਰਮ ਜਿਹੜੀ ਉਹ ਵੀ ਮੇਰਾ ਖਿਆਲ 15 ਫੁੱਟ ਦੀ ਹੁੰਦੀ ਹੈ, 5.5 ਫੁੱਟ ਦੀ, 5.5 ਫੁੱਟ ਦੀ। ਕਿੰਨੀਆਂ 1.5 ਕਰਮ ਅਸੀਂ ਬਣੀ ਆ। 1.5 ਕਰਮ ਦੇ ਵਿੱਚ ਤੁਸੀਂ 1 ਕਿੱਲੇ ਦਾ ਬੀਜ ਤਿਆਰ ਕਰ ਸਕਦੇ ਹੋ ਜੇ 5 ਬੈਂਗਣ ਇੱਕ ਬੂਟੇ ਤੋਂ ਪਕਾਉਣੇ ਆ ਤੁਸੀਂ। ਸੋ ਸਾਨੂੰ ਲੱਗਦਾ ਕਿ ਅਸੀਂ ਪਤਾ ਨਹੀਂ ਕਿੱਲਿਆਂ ਦੇ ਵਿੱਚ ਬੂਟੇ ਪੈਦਾ ਕਰਨੇ ਆ। ਉਹ ਸੰਗੀਤਾ ਸ਼ਰਮਾ ਉਹਨੇ ਦੱਸਿਆ ਸੀ ਗਾਜਰ ਦਾ ਇੱਕ ਬੂਟਾ ਆ, ਉਹਦੇ ਵਿੱਚੋਂ 1 ਤੋਂ ਲੈ ਕੇ 2 ਲੱਖ ਤੱਕ ਬੀਜ ਪੈਦਾ ਹੋ ਸਕਦੇ ਇੱਕ ਬੂਟੇ ਤੋਂ। ਸਾਨੂੰ ਪਤਾ ਹੀ ਨਹੀਂ ਵੀ ਖੇਤ ਦੇ ਵਿੱਚ ਅਸੀਂ ਕਿੰਨੇ ਬੂਟੇ ਲਗਾਉਣੇ ਆ। ਉਹ ਤੁਸੀਂ ਭਾਰ ਗਿਣਤੀ ਕੀਤੀ ਇੱਕ ਇੱਕ ਬੈਂਗਣ 'ਚੋਂ ਕਿੰਨੇ ਨਿਕਲੇ, ਮੈਂ ਭਾਰ ਨਹੀਂ ਤੋਲਿਆ। ਅਸੀਂ ਭਾਰ ਵੀ ਤੋਲਾਂਗੇ ਕਿਸੇ ਟਾਈਮ ਦੇ ਉੱਤੇ ਆ ਕੇ ਵੀ ਸਾਨੂੰ ਕਿੰਨੇ ਬੈਂਗਣ ਚਾਹੀਦੇ, ਪਰ ਗਿਣਤੀ ਤੋਂ ਤਾਂ ਸਾਨੂੰ ਪਤਾ ਲੱਗ ਹੀ ਸਕਦਾ। ਸੋ ਇਹ ਹਿਸਾਬ ਕਿਤਾਬ ਜਦੋਂ ਲਗਾਉਣੇ ਆ ਗਏ, ਤੁਹਾਨੂੰ ਇਹ ਪਤਾ ਲੱਗੂਗਾ ਕਿ ਮੇਰੇ 'ਚ 10 ਕਿੱਲੇ ਆ, ਮੈਨੂੰ ਸਿਰਫ ਅੱਧੀ ਕਨਾਲ ਜਾਂ ਇੱਕ ਕਨਾਲ ਜਗ੍ਹਾ ਹੀ ਚਾਹੀਦੀ ਆ 10 ਕਿੱਲਿਆਂ ਦਾ ਬੀਜ ਪੈਦਾ ਕਰਨ ਵਾਸਤੇ। ਔਰ ਜਦੋਂ ਇਹ ਤੁਹਾਡੀ ਕੈਲਕੂਲੇਸ਼ਨ ਆ ਗਈ, ਤੁਹਾਡੀ 2-3 ਸਾਲ ਲਗਾਤਾਰ ਤੁਸੀਂ ਕਰੋਗੇ, ਤੁਸੀਂ ਵੀ ਇਹ ਦੇਖੋਗੇ ਕਿ ਮੈਂ ਤਾਂ ਇੱਕ ਕਨਾਲ ਦੇ ਵਿੱਚੋਂ 50 ਕਿਸਾਨਾਂ ਨੂੰ ਵੀ ਬੀਜ ਦੇ ਸਕਦਾ। ਜਦੋਂ ਅਸਲੀਅਤ ਸਾਹਮਣੇ ਆਏਗੀ, ਹਰ ਚੀਜ਼ ਦਾ ਜਿਹੜਾ ਬੀਜ ਆ ਉਹ ਬੂਟੇ ਨੂੰ ਕਿੱਦਾਂ ਤੁਸੀਂ ਪਾਲਿਆ ਉਹ 'ਤੇ ਨਿਰਭਰ ਕਰਦਾ, ਉਸ ਬੀਜ ਨੂੰ ਕਿੱਦਾਂ ਤੁਸੀਂ ਤੋੜਿਆ, ਕਿੱਦਾਂ ਕੱਢਿਆ, ਕਿੱਦਾਂ ਸੰਭਾਲਿਆ, ਉਹ 'ਤੇ ਨਿਰਭਰ ਕਰਦਾ। ਇਹ ਚੀਜ਼ਾਂ ਤੁਹਾਨੂੰ ਕਲਾਸਰੂਮ 'ਚ ਅਸੀਂ ਇੱਥੇ ਖੜ੍ਹੇ ਹੋ ਕੇ ਜਿੰਨੀਆਂ ਮਰਜ਼ੀ ਸਿਖਾ ਦਈਏ, ਇੱਕ ਦਿਨ ਦੇ ਵਿੱਚ ਸਿਖਾ ਦਈਏ, ਨਹੀਂ ਆ ਸਕਦੀਆਂ। ਤੁਹਾਨੂੰ ਤਜਰਬੇ ਕਰਨੇ ਪੈਣਗੇ, ਸਟੈਪ ਬਾਏ ਸਟੈਪ ਚੱਲਣਾ ਪਏਗਾ। ਸੋ ਇੱਕ ਤਾਂ ਕੁਆਲਿਟੀ ਹੋ ਗਈ, ਦੂਸਰੀ ਹੁੰਦੀ ਆ ਬੀਜ ਦੀ ਸ਼ੁੱਧਤਾ। ਸ਼ੁੱਧਤਾ ਦਾ ਕੀ ਮਤਲਬ ਹੈ ਕਿ ਦੋ ਵੈਰਾਈਟੀਆਂ ਆ, ਮੱਖੀਆਂ ਉੱਡਦੀਆਂ, ਉਹ ਇੱਕ ਤੋਂ ਪਰਾਗਣ ਲਿਆ, ਦੂਸਰੇ ਤੋਂ ਪਰਾਗਣ। ਬੀਜ ਜਿਹੜੇ ਹੈਗੇ ਆ ਤੁਹਾਨੂੰ ਪ੍ਰੈਕਟੀਕਲੀ ਉੱਥੇ ਦੱਸਾਂਗੇ, ਬਸ ਤੁਸੀਂ ਨੋਟ ਕਰਕੇ ਰੱਖ ਲਓ ਕਿ ਪਰਾਗਣ ਕੋਈ ਚੀਜ਼ ਹੁੰਦੀ ਆ। ਬੀਜ ਜਿਹੜੇ ਆ ਫੁੱਲਾਂ ਤੋਂ ਤਿਆਰ ਹੁੰਦੇ ਆ, ਪਹਿਲਾਂ ਡੋਡੀਆਂ ਆਉਂਦੀਆਂ, ਫਿਰ ਫੁੱਲ ਆਉਂਦੇ ਆ, ਫਿਰ ਫੁੱਲ ਜਿਹੜੇ ਆ ਫੁੱਲ ਦੀਆਂ ਪੰਖੜੀਆਂ ਝੜ ਜਾਂਦੀਆਂ ਤੇ ਫਿਰ ਫਲ ਬਣਦਾ। ਉਹ ਫਲ ਕਿੱਦਾਂ ਬਣਦਾ ਕਿ ਹਰ ਫੁੱਲ ਦੇ ਵਿੱਚ ਦੋ ਅੰਸ਼ ਹੁੰਦੇ ਆ, ਤਿੰਨ ਹੁੰਦੇ ਆ। ਇੱਕ ਹੁੰਦੀ ਆ ਪੰਖੜੀ, ਜਿਹੜੀਆਂ ਫੁੱਲ ਦੀਆਂ ਪੱਤੀਆਂ ਹੁੰਦੀਆਂ, ਉਹ ਪੰਖੜੀਆਂ ਜਿਹੜੀਆਂ ਉਹਦਾ ਰੰਗ ਹਮੇਸ਼ਾ ਬੂਟੇ ਨਾਲੋਂ ਅਲੱਗ ਰੰਗ ਦਾ ਹੋਏਗਾ।
ਉਹ ਪੰਖੜੀਆਂ ਜਿਹੜੀਆਂ ਹੁੰਦੀਆਂ, ਉਹਦਾ ਕੰਮ ਹੁੰਦਾ ਕਿ ਜਿਹੜਾ ਕੀੜਾ ਜਿਹਨੇ ਪੋਲੀਨੇਸ਼ਨ ਕਰਵਾਉਣੀ ਹੈ, ਉਹਨੂੰ ਸੱਦਣਾ ਹੁੰਦਾ ਵੀ ਮੈਂ ਇੱਥੇ ਆ, ਆ ਗਿਆ ਮੈਂ, ਆ ਜਾਓ। ਪੋਲੀਨੇਸ਼ਨ ਵਾਲੇ ਜਦੋਂ ਪੱਤੇ ਆਉਂਦੇ ਉਦੋਂ ਨਹੀਂ ਕੀੜੇ ਆਉਂਦੇ, ਜਦੋਂ ਫੁੱਲ ਆਉਂਦੇ ਉਦੋਂ ਹੀ ਆਉਂਦੇ ਆ। ਫਿਰ ਉਹਦੇ ਦੋ ਹਿੱਸੇ ਹੁੰਦੇ ਆ, ਇੱਕ ਨੂੰ ਕਹਿੰਦੇ ਅਸੀਂ ਨਰ ਪਰਾਗਣ ਤੇ ਇੱਕ ਮਾਦਾ ਪਰਾਗਣ। ਕੱਦੂ ਜਾਤੀ ਦੀਆਂ ਸਬਜ਼ੀਆਂ ਛੱਡ ਕੇ ਤੇ ਕੁਝ ਫਲ ਛੱਡ ਕੇ ਦੋ ਤਰ੍ਹਾਂ ਦੇ ਫੁੱਲ ਹੁੰਦੇ। ਇੱਕ ਨੂੰ ਕਹਿੰਦੇ ਅਸੀਂ ਸੈਲਫ ਪੋਲੀਨੇਟਡ, ਸਵੈ ਪਰਾਗਣ, ਇੱਕ ਹੁੰਦਾ ਅਸੀਂ ਪਰ ਪਰਾਗਣ, ਜਿਹਨੂੰ ਅਸੀਂ ਕਹਿੰਦੇ ਕ੍ਰਾਸ ਪੋਲੀਨੇਟਡ ਜਾਂ ਓਪਨ ਕ੍ਰਾਸ ਪੋਲੀਨੇਟਡ। ਉਹਦੇ ਫੁੱਲ ਜਿਹੜੇ ਵੀ ਅਲੱਗ-ਅਲੱਗ ਲੱਗਦੇ, ਜਿੱਦਾਂ ਕੱਦੂ ਜਾਤੀ ਦੇ ਨਰ ਅਲੱਗ ਲੱਗਦਾ, ਮਾਦਾ ਅਲੱਗ ਲੱਗਦਾ। ਉਹ ਨਰ ਪਰਾਗ ਜਿਹੜਾ ਹੈਗਾ, ਮਾਦਾ ਪਰਾਗ ਨਾਲ ਉਹਦੀ ਮੀਟਿੰਗ ਹੁੰਦੀ ਹੈ। ਉਹ ਮੀਟਿੰਗ ਹੋ ਕੇ ਇਹ ਦੋ ਹਿੱਸੇ ਹੋ ਗਏ। ਉਹ ਮੀਟਿੰਗ ਹੋ ਕੇ ਤੇ ਡੰਡੀ ਲੱਗੀ ਉਹਦੇ ਥੱਲੇ ਹੁੰਦਾ। ਸੋ ਤਾਂ ਜਾ ਕੇ ਜਿਹੜਾ ਆ ਉਹ ਫਲ ਬਣਦਾ। ਜੇ ਇੱਕ ਕਿਸਮ ਤੋਂ ਮੱਖੀ ਨਰ ਕਣ ਲੈ ਕੇ ਦੂਸਰੇ ਜਿਹੜੀ ਫਸਲ ਲੱਗੀ ਹੋਈ ਆ ਉਹਦੇ ਵਿੱਚ ਉਹਨੇ ਪਰਾਗਣ ਕਰ ਦਿੱਤਾ ਉਹਦਾ, ਸੇਮ ਉਹਦੇ ਵਿੱਚ ਕਿ ਬੈਂਗਣ ਦੀ ਇੱਕ ਕਿਸਮ ਲੱਗੀ ਹੋਈ ਆ, ਦੂਜੀ ਕਿਸਮ ਲੱਗੀ ਹੋਈ ਆ, ਉਹ ਜਿਹੜੀ ਕਿਸਮ ਆ ਉਹਦੀ ਸ਼ੁੱਧਤਾ ਖਰਾਬ ਹੋ ਜਾਣੀ। ਜੇ ਕਿ ਨੀਲੇ ਤੇ ਹਰੇ ਬੈਂਗਣ ਦਾ ਆਪਸ 'ਚ ਹੋ ਗਿਆ, ਮੀਟਿੰਗ ਹੋ ਗਈ, ਜਿਹੜਾ ਪਰ ਪਰਾਗਣ ਹੋ ਗਿਆ, ਅਗਲਾ ਜਿਹੜਾ ਬੈਂਗਣ ਹੋਣਾ ਪਤਾ ਨਹੀਂ ਕੀ ਬਣਨਾ। ਮੈਂ ਲੰਬਾ ਬੈਂਗਣ ਇੱਕ ਹਰਾ ਤਿਆਰ ਕੀਤਾ ਸੀ 2012 'ਚ। ਉੱਥੇ ਮੈਂ ਦੇਖਿਆ ਕਿ ਮੈਂ ਕੰਟਰੋਲ ਨਹੀਂ ਕੀਤਾ, ਉਹ ਹੌਲੀ ਹੌਲੀ ਉਹਦਾ ਸਾਈਜ਼ ਪਤਲਾ ਹੋ ਗਿਆ, ਛੋਟਾ ਹੋ ਗਿਆ, ਸਾਈਜ਼ ਮੋਟਾ ਹੋ ਗਿਆ, ਉਹਦਾ ਕਿਸੇ ਮੋਟੇ ਬੈਂਗਣ ਨਾਲ ਕ੍ਰੋਸਿੰਗ ਹੋ ਗਈ ਹੋਊਗੀ। ਇਹ ਜਿਹੜਾ ਪਰ ਪਰਾਗਣ ਰੋਕਣਾ, ਸ਼ੁੱਧਤਾ ਬਰਕਰਾਰ ਰੱਖਣੀ ਹੈ। ਹੁਣ ਇਹ ਪਰ ਪਰਾਗਣ ਜਿਹੜਾ ਵੀ ਰੋਕਣਾ ਆ, ਇਹੀ ਸਭ ਤੋਂ ਜ਼ਰੂਰੀ ਆ। ਬਹੁਤ ਸਾਰੇ ਕਿਸਾਨ ਜਿਹੜੇ ਆ ਬੀਜ ਲੈ ਲੈਂਦੇ ਆ, ਉਹਨਾਂ ਨੂੰ ਲੱਗਦਾ ਕਿ ਮੈਂ ਬੀਜ ਤਾਂ ਲੈ ਲਿਆ, ਬੀਜ ਲੈ ਕੇ ਮੈਂ ਉਹਨੂੰ ਪਕਾ ਕੇ ਬੀਜ ਵੀ ਤਿਆਰ ਕਰ ਲਿਆ ਜੀ, ਬਹੁਤ ਵਧੀਆ ਬੀਜ ਤਿਆਰ ਹੋ ਗਿਆ, ਅਗਲੇ ਸਾਲ ਵੀ ਬੂਟਾ ਮੇਰਾ ਤਿਆਰ ਹੋ ਗਿਆ। ਪਰ ਪਰਾਗਣ ਦਾ ਧਿਆਨ ਨਹੀਂ ਰੱਖਿਆ। ਆਸੇ-ਪਾਸੇ ਕੋਈ ਹਾਈਬ੍ਰਿਡ ਬੀਜ ਲੱਗਿਆ ਸੀ, ਉਹਦੇ ਨਾਲ ਉਸ ਬੀਜ ਦੀ ਕ੍ਰੋਸਿੰਗ ਹੋ ਗਈ। 50-50% ਚਾਂਸ ਹੈ ਨਾ, ਕ੍ਰੋਸਿੰਗ ਹੋ ਵੀ ਸਕਦੀ ਆ, ਨਹੀਂ ਵੀ ਹੋ ਸਕਦੀ। ਉਹਦੀ ਜੇ ਕ੍ਰੋਸਿੰਗ ਹੋ ਗਈ, ਉਹਦੀ ਕੁਆਲਿਟੀ ਜਿਹੜੀ ਹੌਲੀ ਹੌਲੀ ਖਤਮ ਹੋਣਾ। ਹਾਈਬ੍ਰਿਡ ਬੀਜ ਸਾਨੂੰ ਪਤਾ ਕਿਹੜੇ ਹਾਈਬ੍ਰਿਡ ਬੀਜ ਆ, ਉਹ ਅਗਲੀ ਵਾਰ ਉਹਨਾਂ ਦਾ ਬੀਜ ਨਹੀਂ ਉੱਗਦਾ ਜਾਂ ਉਹਦੀ ਕੁਆਲਿਟੀ ਉਹ ਨਹੀਂ ਬਣੇਗੀ, ਜਿਹੜਾ 100% ਪਿਓਰ ਹਾਈਬ੍ਰਿਡ ਬੀਜ ਹੈਗਾ। ਸੋ ਕਿੰਨੇ ਕੁ ਬੀਜ ਪਿਓਰ ਹੁੰਦੇ, ਕਿੰਨੇ ਨਹੀਂ ਹੁੰਦੇ, ਉਹ ਇੱਕ ਬਾਅਦ ਦੀ ਗੱਲ ਹੈ। ਸੋ ਇਹ ਬੀਜਾਂ ਦੀ ਸਾਨੂੰ ਕਿਸਮਾਂ ਨੂੰ ਸਮਝਣਾ ਪਏਗਾ ਜਦੋਂ ਅਸੀਂ ਵੀ ਬੀਜ ਪੈਦਾ ਕਰਨੇ ਆ। ਇਹ ਸਾਰੇ ਪ੍ਰੋਟੋਕਾਲ ਇਹਨੂੰ ਕਹਿੰਦੇ ਆ ਕਿ ਉਹਦੇ ਢੰਗ ਤਰੀਕੇ ਆ, ਕਿੱਦਾਂ ਕੁਆਲਿਟੀ ਤੇ ਸ਼ੁੱਧ ਬੀਜ ਪੈਦਾ ਕਰਨਾ। ਮੋਟੇ ਤੌਰ ਤੇ ਜੇ ਅਸੀਂ ਗੱਲ ਕਰੀਏ ਕਿ ਬੀਜ ਜਿਹੜੇ ਆ ਵੀ ਚਾਰ ਪੰਜ ਤਰ੍ਹਾਂ ਦੇ ਬੀਜ ਹੁੰਦੇ ਆ। ਪਹਿਲਾਂ ਤਾਂ ਆ ਗਿਆ ਕਿ ਪਿਓਰ ਦੇਸੀ, ਜਿਹੜੇ ਪੁਰਾਤਨ ਚੱਲਦੇ ਆ ਰਹੇ, ਜਿੱਦਾਂ ਦੇ ਹੈਗੇ ਆ ਉੱਦਾਂ ਦੇ ਹੀ ਚੱਲਦੇ ਆ ਰਹੇ। ਫਿਰ ਦੂਸਰੇ ਆ ਗਏ ਜਿਹੜੇ ਉਹਨਾਂ ਤੋਂ ਸੁਧਰੀਆਂ ਹੋਈਆਂ ਕਿਸਮਾਂ, ਜਿੱਦਾਂ ਯੂਨੀਵਰਸਿਟੀ ਦੀਆਂ ਸਬਜ਼ੀਆਂ ਦੀਆਂ, ਹੋਰ ਵੀ ਫਸਲਾਂ ਦੀਆਂ ਕਿਸਮਾਂ ਆ, ਜ਼ਿਆਦਾਤਰ ਸੁਧਰੀਆਂ ਕਿਸਮਾਂ ਹੈਗੀਆਂ। ਸੁਧਰੀਆਂ ਮਤਲਬ ਉਹਨੇ ਦੇਖਿਆ ਕਿ ਉਹ ਫਸਲ ਲੱਗੀ ਹੋਈ ਆ, ਕਿਸਾਨ ਵਰਤ ਰਹੇ ਆ, ਕੋਈ।
ਕੱਢ ਕੱਢ ਕੇ ਕੱਢ ਕਾ ਹੁੰਦਾ ਵਿਗਿਆਨਕ ਤਰੀਕਾ। ਉਹ ਸੁਧਰੀਆਂ ਕਿਸਮਾਂ ਦਿੱਤੀਆਂ ਕਿ ਕਿਸਾਨਾਂ ਕੋਲ ਵਧੀਆ ਕੁਆਲਿਟੀ ਦਾ ਬੀਜ ਜਾਏ। ਜਿੰਨੀਆਂ ਤੁਹਾਡੀਆਂ ਬੀਜ ਕਿੱਟਾਂ ਆ ਯੂਨੀਵਰਸਿਟੀ ਦੇ, ਜਿਹੜੀਆਂ ਗਰਮੀਆਂ ਤੇ ਸਰਦੀਆਂ ਦੀਆਂ, 100% ਬੀਜ ਜਿਹੜੇ ਆ ਉਹ ਸੁਧਰੇ ਹੋਏ ਬੀਜ ਆ, ਸੁਧਰੇ ਦੇਸੀ ਤੋਂ ਸੁਧਰੇ ਹੋਏ ਬੀਜ ਆ। ਉਹ ਦੇਸੀ ਹੀ ਹੈ, ਦੇਸੀ ਦਾ ਇੱਕ ਬਦਲਵਾਂ ਰੂਪ ਹੈ। ਸਾਨੂੰ ਬਹੁਤ ਵਾਰੀ ਸਵਾਲ ਕਰਦੇ ਆ ਜੀ ਦੇਸੀ ਬੀਜ ਕਿੱਥੋਂ ਮਿਲਣਗੇ? ਉਹ ਤੁਹਾਡੇ ਘਰੇ ਹੀ ਪਏ ਆ, ਕੁੱਛੜ ਕੁੜੀ ਸ਼ਹਿਰ ਢੰਡੋਰੇ ਵਾਲੀ ਗੱਲ ਹੋਈ ਪਈ ਹੈ। ਉਹ ਤੋਂ ਤੁਸੀਂ ਆਪਣੇ ਬੀਜ ਤਿਆਰ ਕਰ ਸਕਦੇ ਹੋ ਜੇ ਤੁਹਾਨੂੰ ਤਰੀਕਾ ਆਉਂਦਾ ਤਾਂ। ਫਿਰ ਉਸ ਤੋਂ ਬਾਅਦ ਜਿਹੜੇ ਬੀਜ ਆਏ, ਉਹ ਆਏ ਹਾਈ ਯੀਲਡਿੰਗ ਵੈਰਾਈਟੀਜ਼। ਉਹ ਇੱਦਾਂ ਦੀਆਂ ਕਿਸਮਾਂ ਚੁਣੀਆਂ, ਉਹਦੇ ਵਿੱਚ ਵਿਗਿਆਨੀਆਂ ਨੇ ਇਹੋ ਜਿਹਾ ਕੰਮ ਕੀਤਾ ਕਿ ਉਹ ਝਾੜ ਵਾਧੂ ਦੇਣ ਲੱਗ ਗਏ। ਸੀਗਾ ਤਾਂ ਕੁਛ ਨਹੀਂ, ਤਕਨੀਕਾਂ ਬਦਲ ਕੇ ਝਾੜ ਵਾਧੂ ਲਏ ਜਾ ਸਕਦੇ। ਚਲੋ ਡਾਕਟਰ ਨਾਰਮਨ ਬੋਰਲੌਗ ਨੇ ਉਹ ਸ਼ੁਰੂਆਤ ਕੀਤੀ ਉਹਦੀ, ਉਹ ਹਰੀ ਕ੍ਰਾਂਤੀ ਜਿਹਦੇ ਬੇਸ 'ਤੇ ਕਹਿੰਦੇ ਆ ਜੀ। ਉਹ ਬੀਜ ਜਿਹੜੇ ਆ ਉਹ ਤੀਜੇ ਚੌਥੇ ਸਾਲ ਬਦਲਣੇ ਹੀ ਪੈਂਦੇ ਆ, ਉਹ ਇਸ ਤਰੀਕੇ ਨਾਲ ਤਿਆਰ ਕੀਤੇ ਹੁੰਦੇ ਆ।